ਐਕਸਪੀਰੀਅੰਸ ਹੈ ਟੋਟਲ ਕਿਹਨੇ ਹੋਤੀ ਸਰ ਮੈਨੂੰ ਸਕੂਲ ਬਹੁਤ ਵਧੀਆ ਲੱਗਿਆ ਜਿਹੜੇ ਬਿジネス ਕੋਲ ਸੀ ਤੇ ਪਾਦਰ ਸੀ ਨਾ ਉਥੇ ਇੰਦਾ ਕੁਝ ਨਹੀਂ ਸੀ ਪ੍ਰਾਈਵੇਟ ਸਕੂਲ ਸੀ ਨਾ ਹਾਂ ਸਰ ਇਥੇ ਕਲਾਸ ਸੀ ਬਹੁਤ ਜ਼ਿਆਦਾ ਮੈਨੂੰ ਮੈਨੂੰ ਕਲਾਸ ਨਾਲ ਬਹੁਤ ਪਿਆਰ ਆ ਜਾਂਦਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਐਜੂਕੇਸ਼ਨ ਵੀ ਬਹੁਤ ਵਧੀਆ ਹੈ ਸੀ ਹੁਣ ਬਿਲਡਿੰਗ ਵੀ ਨਵੀਂ ਬਣ ਚੁੱਕੀ ਤਾਂ ਹੋਰ ਵਧੀਆ ਹੈ ਜੀ ਕੋਈ ਖਾਸ ਬਿਲਡਿੰਗ ਵੀ ਬਣਨ ਲੱਗੀ ਹੈ ਸਰ ਅੱਛਾ ਥੈਂਕ ਯੂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹਰ ਰੋਜ਼ ਵੱਧ ਫੁੱਲ ਰਹੀ ਹੈ ਹੁਣ ਤੱਕ ਪੰਜਾਬ ਦੇ ਵਿੱਚ 16 ਮਾਰਚ 2022 ਤੋਂ ਲੈ ਕੇ ਬੇਸ਼ੁਮਾਰ ਕੰਮ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਮਾਰਤਾਂ ਪ੍ਰਤੀ ਵੀ ਤੇ ਅਕੈਡੈਮਿਕ ਪ੍ਰਤੀ ਜਿਹੜੇ ਵਿਦਿਅਕ ਯੋਗਤਾ ਨੂੰ ਵਿਦਾਨ ਲਈ ਬੱਚਿਆਂ ਜੁਟੇ ਹੋਏ ਐ ਮੈਂ ਜਿਹੜੇ ਤੁਹਾਨੂੰ ਇਹ ਆંકੜੇ ਦੱਸ ਦਵਾਂ 8000 ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਚਾਰ ਦਿਵਾਰੀ ਬਣੀ ਹੈ ਉਨਾਵ ਜੀ ਪੁੱਛੂਗੇ ਚਾਰ ਦਿਵਾਰੀ ਕਿਉਂ ਜ਼ਰੂਰੀ ਹੈ ਇੱਕ ਸਕੂਲ ਨੂੰ ਸੇਫ ਅਤੇ ਸਿਕਿਉਰ ਕਰਨ ਦੇ ਅੱਜ ਦੇ ਸਮੇਂ 'ਚ ਜੋਖੇ ਸਮੇਂ ਦੇ ਵਿੱਚ ਤਾਂ ਕਿ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਬੇਚ ਜਿਖੋ ਕੇ ਸਰਕਾਰੀ ਸਕੂਲਾਂ ਟੁਆਇੰਟਾਂ ਭੇਜਣ 8000 ਇਸ ਦਾ ਭਾਵ ਇਹ ਲਗਭਗ 1000 ਦਿਨ ਹੋਏ ਹੈ ਯਾਨੀ ਹਰ ਰੋਜ਼ 8 ਸਰਕਾਰੀ ਸਕੂਲ ਨੂੰ ਚਾਰ ਦਿਵਾਰੀ ਮਿਲੀ ਹੈ ਇਸ ਦੀ ਰਨਿੰਗ ਲੈਂਥ 1400 ਕਿਲੋਮੀਟਰ ਬਣਦੀ ਹੈ ਯਾਨੀ ਲਗਭਗ ਹਰ ਰੋਜ਼ 1400 ਮੀਟਰ ਬਾਉਂਡਰੀ ਵਾਲ ਇਹ ਇਤਿਹਾਸ ਹੈ ਪੰਜਾਬ ਯਾਨੀ ਪੰਜਾਬ ਦੇ ਵਿੱਚ ਪੂਰੇ ਦੇਸ਼ ਕਿਸੇ ਵੀ ਸਟੇਟ ਚ ਇਨਫਰਾਸਟ੍ਰਕਚਰ ਤੇ ਇਨਾ ਸ਼ਾਨਦਾਰ ਕੰਮ ਨਹੀਂ ਹੋਇਆ 10000 ਨਵੇਂ ਕਲਾਸਰੂਮ ਪਾਵ ਕਿ ਹਰ ਰੋਜ਼ 1090 ਕਲਾਸਰੂਮ ਬਣ ਰਹੇ ਹੈ ਇਸ ਤੋਂ ਇਲਾਵਾ ਜਿਹੜੇ ਸਾਡੇ ਸਕੂਲ ਆਫ ਐਮੀਨੈਂਸ 118 ਅਸੀਂ ਬਣਾਨੇ ਨੇ ਉਹਦੇ ਵਿੱਚੋਂ ਆਪ ਜੀ ਨੂੰ ਪਤਾ ਹੈ ਕਿ 14 ਸਕੂਲ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੇ ਨੇ ਅਸੀਂ ਉਹਨਾਂ ਨੂੰ ਫੇਜ਼ ਵਾਈਜ਼ ਸਕੂਲਾਂ ਦੇ ਵਿੱਚ ਵੰਡਿਆ ਹੋਇਆ ਹੈ ਪੰਜ ਸਕੂਲ ਹੋਰ ਬਣ ਕੇ ਤਿਆਰ ਹੈ ਜਿੰਦਰਵੰਤ ਘਟਨ ਮਾਰਯੋ ਮੁੱਖ ਮੰਤਰੀ ਸਾਹਿਬ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਰਦਾਂਗੇ ਤੇ ਲਗਾਤਾਰ ਮੇਰੇ ਆਪਣੇ ਹਲਕੇ 'ਚ ਵੀ ਪੂਰੇ ਪੰਜਾਬ 'ਚ ਵੀ ਅਸੀਂ 4 ਫੇਸਾਂ ਦੇ ਵਿੱਚ ਸਕੂਲ ਨੂੰ ਵੰਡਿਆ ਹੋਇਆ ਸੀ ਆ ਸਕੂਲ ਇੱਥੇ ਮੈਂ ਕੁਝ ਸਮੇਂ ਪਹਿਲਾਂ ਆਪਸੀਨ ਬਤਾਉਂਗਾ ਮੈਂ ਇੱਥੇ ਵਿਜ਼ਿਟ ਵੀ ਕਰਕੇ ਗਿਆ ਸੀ ਤੇ ਸਾਡੇ ਲੁਧਿਆਣਾ ਪਛਮੀ ਤੋਂ ਵਿਧਾਇਕ ਸਾਹਿਬ ਬਹੁਤ ਆਪਣੇ ਹਲਕੇ ਪ੍ਰਤੀ ਜਿਹੜੇ ਆਪਣੇ ਇੱਕ ਇੱਕ ਚੀਜ਼ ਨੂੰ ਇੱਕ ਇੱਕ ਇਸ਼ੂ ਨੂੰ ਲੈ ਕੇ ਇਹ ਬਾਰ-ਬਾਰ ਬਹੁਤ ਪ੍ਰੈਸ ਕਰਦੇ ਨੇ ਤੇ ਇਹ ਸਾਡੀ ਇੱਕ ਸਾਂਝੀ ਜਿਹੜੀ ਕੋਸ਼ਿਸ਼ ਹੈ ਕਿਉਂਕਿ ਲਈ ਤੁਸੀਂ ਸਭ ਤੁਸੀਂ ਸਭ ਸ਼ਹਿਰ ਦੇ মিডিਆ ਹੋ ਤੁਸੀਂ ਇਸ ਗੱਲ ਦੇ ਨਾਲ ਵਾਕਿਫ ਹੋਵੋਗੇ ਕਿ ਲੁਧਿਆਣੇ ਦਾ ਹਾਰਟ ਹੈ ਤੇ ਇੱਥੇ 10 ਕਿੱਲੇ ਸਰਕਾਰੀ ਸਕੂਲ ਦੀ ਜਗ੍ਹਾ ਸੀ ਪਰ ਕੋਈ ਵੀ ਜਿਹੜਾ ਹੈ ਜਿਵੇਂ ਤੁਸੀਂ ਜਿਹੜੇ ਆਪਾਂ ਦੇਖੀਏ ਸਰਕਾਰੀ ਸਕੂਲਾਂ ਦੇ ਪ੍ਰਤੀ ਤਾਂ ਇਸ ਦਾ ਨਾਮ ਜਿਹੜਾ ਕਿਸੇ ਨੂੰ ਪਤਾ ਵੀ ਨਹੀਂ ਕਿ ਅੰਦਰ ਸਰਕਾਰੀ ਸਕੂਲ ਹੈ ਤਾਂ ਹੁਣ ਇੱਥੇ ਇੱਕ ਇਦਾਂ ਦਾ ਸਕੂਲ ਮੈਨੂੰ ਲੁਧਿਆਣੇ ਦੇ ਵਿੱਚ ਕਿਉਂਕਿ ਲਈ ਮੇਰੀ ਸਕੂਲਿੰਗ ਇੱਥੋਂ ਦੀ ਹੈ ਜਨੇਵੀ ਨਾਮੀ ਪ੍ਰਾਈਵੇਟ ਸਕੂਲ ਹੈ ਉਸ ਤੋਂ ਵਧੀਆ ਇਨਫਰਾਸਟ੍ਰਕਚਰਲ ਬਿਲਡਿੰਗ 17 ਕਰੋੜ ਦੀ ਲਾਗਤ ਨਾਲ ਇਨ ਦਾ ਹਾਰਟ ਆਫ ਸਿਟੀ ਅਸੀਂ ਤੇ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਸਕੂਲ ਸਾਡੇ ਮਹਾਨ ਮਹਾਨ ਸ਼ਹੀਦ ਸ਼ਹੀਦ ਸੁਖਦੇਵ ਠੱਪੜ ਜੀ ਦੇ ਨਾਮ ਤੇ ਇਟ ਵਿਲ ਬੀ ਨੇਮਡ ਸ਼ਹੀਦ ਸੁਖਦੇਵ ਠੱਪੜ ਸਕੂਲ ਆਫ ਐਮੀਨੈਂਸ ਐਂਡ ਇਹ ਜਿਹੜਾ ਫਰਸਟ ਇਨੀਸ਼ੀਅਲ ਫੇਜ਼ ਹੈ ਉਹਦੇ ਉੱਤੇ 17 ਕਰੋੜ ਲੱਗ ਰਿਹਾ ਹੈ ਇਸ ਤੋਂ ਬਾਅਦ ਇਹ ਸਵਿਮਿੰਗ ਪੂਲ ਹੋਰ ਬਹੁਤ ਕੁਸ਼ ਹੈ ਤੇ ਵਾਂਸ ਇਟ ਗੈਟਸ ਕੰਪਲੀਟਿਡ ਇਹ ਲੁਧਿਆਣੇ ਦਾ ਸਭ ਤੋਂ ਸ਼ਾਨਦਾਰ ਸਕੂਲ ਹੋਊਗਾ ਜਿਵੇਂ ਅੱਜ ਵੀ ਜਦੋਂ ਮੈਂ ਦਿੱਲੀ ਜਾਂ ਕਿਸੇ ਹੋਰ ਜਗ੍ਹਾ ਜਾਂਦਾ ਹਾਂ ਜਿਹੜਾ ਸਾਡਾ ਐਸਓਈ ਸੈਕਟਰ 32 ਹੈ ਤੁਸੀਂ ਵੀ ਦੇਖਿਆ ਜਿੱਦ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਜਿਹੜੀ ਉਦਘਾਟਨ ਕਰਨ ਆਏ ਸੀ ਅੱਜ ਉਹ ਸਕੂਲ ਦੇ ਚਰਚੇ ਪੂਰੇ ਦੇਸ਼ 'ਚ ਹੈ ਇਹ ਸਕੂਲ ਦੇ ਚਰਚੇ ਪੂਰੀ ਦੁਨੀਆ 'ਚ ਹੋਣਗੇ ਅਸੀਂ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ ਵੀ ਲੱਗ ਚੁਕੀ ਹੈ ਇਸ ਸਕੂਲ ਦੇ ਵਿੱਚ ਵੀ ਇਹ ਬੱਚੀਆਂ ਜਿਹੜੀਆਂ ਦੂਰੋਂ ਤੱਕ ਮੈਂ ਜਦੋਂ ਆਇਆ ਸੀ ਤਾਂ ਜਲੰਧਰ ਬਾਈਪਾਸ ਤੋਂ ਸਲੇਮ ਟਾਬਰੀ ਤੋਂ ਆਪਣੇ ਸਾਨੇਵਾਲ ਏਰੀਆ ਤੋਂ ਇੱਥੇ ਬੱਚੀਆਂ ਪੜਨ ਆਉਂਦੀਆਂ ਤੇ ਸਾਡੀ ਕੋਸ਼ਿਸ਼ ਹੈ ਕਿ ਇੱਕ ਇੰਨੀ ਵਧੀਆ ਇਨਫਰਾਸਟ੍ਰਕਚਰ ਨੂੰ ਇੱਥੇ ਜਿਹੜਾ ਏਦਾਂ ਐਡਵਾਂਸ ਕਰੀਏ ਕਿ ਪੂਰੇ ਜਿਹੜੇ ਸ਼ਹਿਰ ਦੇ ਬੱਚੇ ਹੈ ਦੂਰੋਂ ਨੇੜੋਂ ਵੀ ਇੱਥੇ ਆ ਕੇ ਪੜ ਸਕਣ ਇਸ ਦੇ ਨਾਲ ਹੀ ਅਸੀਂ ਮਿਸ਼ਨ ਸਮਰਥ ਵੀ ਜਿਹੜਾ ਚਲਾਇਆ ਬੱਚਿਆਂ ਦੀ ਜਿਹੜੀ ਵਿੱਦਿਆ ਗੁੰਤਾ ਵਿਦਾਨ ਦੇ ਲਈ ਉਸ ਦੇ ਨਾਲ ਵੀ ਬਹੁਤ ਸ਼ਾਨਦਾਰ ਨਤੀਜੇ ਆਏ ਆ ਅੱਜ ਸਾਡੇ ਪੰਜਾਬ ਮੋਰੀ ਸੂਬਿਆਂ ਚੋਂ ਬਣ ਚੁੱਕਿਆ بزਨਸ ਬਲਾਸਟਰ ਚੱਲ ਰਿਹਾ ਹੈ ਇਹ ਇਹ بزਨਸ ਬਲਾਸਟਰ ਕਿਤੇ ਵੀ ਜਿਹੜਾ ਹੈ ਕਿਸੇ ਪ੍ਰਾਈਵੇਟ ਸਕੂਲ ਚ ਨਹੀਂ ਸਿਖਾਇਆ ਜਾਂਦਾ ਸਾਡੇ ਸਰਕਾਰੀ ਸਕੂਲਾਂ 'ਚ 11ਵੀਂ ਦੇ ਹਰ ਬੱਚੇ ਨੂੰ 2000 ਰੁਪਏ ਸੀਡ ਮਨੀ ਮਿਲਦੀ ਹੈ ਕਿ ਉਹ ਐਕਸਪੈਰੀਮੈਂਟ ਕਰ ਸਕਣ ਕੋਈ ਆਈਡੀਆ ਦਾ। ਕਿ ਕੋਈ ਪ੍ਰਾਈਵੇਟ ਸਕੂਲ ਤੁਹਾਨੂੰ ਇਹ ਫੈਸਿਲਿਟੀ ਨਹੀਂ ਦਿੰਦਾ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟਸ। ਅਗਰ ਕੋਈ ਬੱਚਾ ਕਹਿੰਦਾ ਮੈਂ ਆਈਐਸ ਆਫੀਸਰ ਬੰਨਣਾ ਚਾਹੁੰਦਾ ਤਾਂ ਅਸੀਂ ਉਹਨਾਂ ਨੂੰ ਆਈਐਸ ਆਫੀਸਰਜ਼ ਨਾਲ ਬਿਠਾਉਂਦੇ ਹਾਂ ਤੇ ਪੁੱਛ ਕਿ ਤਾਂ ਕਿ ਸਿੱਧੀ ਗੱਲ ਹੋਵੇ। ਅਗਰ ਬੱਚਾ ਕਹੇ ਕਿ ਮੈਂ ਇੰਜੀਨੀਅਰ ਬੰਨਣਾ ਚਾਹੁੰਦਾ ਹੈ ਤਾਂ ਉਹਨੂੰ ਜੇਈ ਨੀਟ ਦੀ ਕੋਚਿੰਗਸ ਤੇ ਹੁਣ ਫੇਰ ਵਿంటర్ ਕੈਂਪ ਕੱਲ ਪਰਸੋਂ ਤੋਂ ਫੇਰ ਸ਼ੁਰੂ ਹੈ ਵਿంటర్ ਕੈਂਪ ਸਪੈਸ਼ਲ ਇੱਕ ਮਹੀਨੇ ਦਾ ਡੈਡੀਕੇਟਿਡ ਕੈਂਪ ਤੇ ਇਸ ਸਾਲ ਸਾਡਾ ਅਨੁਮਾਨ ਹੈ ਅਸੀਂ ਪੰਜਾਬ ਦੇ ਹੁਣ ਤੱਕ ਦੇ ਸਾਰੇ ਰਿਕਾਰਡ ਤੋੜਾਂਗੇ ਜੇਈ ਤੇ ਨੀਟ ਦੇ ਸਭ ਤੋਂ ਵੱਧ ਬੱਚੇ ਹੁਣ ਸਰਕਾਰੀ ਸਕੂਲਾਂ ਛੋਣਗੇ ਬਹੁਤ ਧੰਨਵਾਦ ਆਪਸ ਸਰ ਸਰਕਾਰੀ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ ਸਰ ਪ੍ਰਾਈਵੇਟ ਸਕੂਲਾਂ ਦੀ ਐਲ ਵੀ ਕਿਤਨਾ ਕਿਤੇ ਮੰਨਣੀ ਹੈ ਕੋਸਮੈਟਿਕ ਸਰਕਾਰ ਦੇ ਦੇਖੋ ਲਗਾਤਾਰ ਜੀ ਜਿਵੇਂ ਹੁਣ ਵੀ ਇੱਕ ਸਕੂਲ ਦਾ ਮਸਲਾ ਸਾਡੇ ਇਤਿਹਾਸ ਚ ਆਇਆ ਆਲਰੇਡੀ ਅਸੀਂ ਉਸ ਨੂੰ ਹੁਸ਼ਾਰਪੁਰ ਦਾ ਇੱਕ ਸਕੂਲ ਹੈ ਚਾਈਲਡ ਰਾਈਟਸ ਮਿਸ਼ਨ ਤੋਂ ਉਸ ਦੇ ਖਿਲਾਫ ਜਿਹੜੀ ਹੈ ਵੰਦੀ ਕਾਰਵਾਈ ਅਸੀਂ ਕਰ ਚੁੱਕੇ ਆ ਨਾਲ ਨਾਲ ਜਿੱਥੇ ਵੀ ਕਿਤੇ ਵੀ ਕੋਈ ਇਦਾਂ ਦਾ ਕੇਸ ਆਂਦਾ ਚਾਹੇ ਉਹ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਫਿਰ ਵਧੀ ਹੋਈ ਫੀਸਾਂ ਨੂੰ ਲੈ ਕੇ ਉਹਦੇ ਤੇ ਐਕਸ਼ਨ ਹੁੰਦਾ ਪਰ ਮੇਰੀ ਬੇਨਤੀ ਇਹ ਵੀ ਹੈ ਨਾਲ ਕਿ ਹੁਣ ਤੱਕ ਕੀ ਮਜਬੂਰੀ ਸੀ ਪੇਰੈਂਟਸ ਦੇ ਕੋਲ ਕਿ ਆਪਸ਼ਨ ਹੀ ਨਹੀਂ ਸੀਗਾ ਸਰਕਾਰੀ ਸਕੂਲਾਂ ਦਾ ਲੈਵਲ ਇਸ ਲਾਈਕ ਨਹੀਂ ਸੀਗਾ ਕਿ ਉਹ ਆਪਣੇ ਬੱਚੇ ਪੜ੍ਹਾ ਸਕਣ ਸਾਡੀ ਤਰਜੀਹ ਇਹ ਵੀ ਹੈ ਕਿ ਇੱਕ ਆਪਸ਼ਨ ਬਰਾਬਰ ਦਾ ਮਿਲੇ ਜਦੋਂ ਹੁਣ ਉਹ ਮਿਲ ਰਿਹਾ ਬਹੁਤ ਸਾਰੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਛੱਡ ਕੇ ਸਰਕਾਰੀ ਸਕੂਲ ਚੱਲ ਰਹੇ ਤੇ ਜਿਵੇਂ ਜਿਵੇਂ ਹੁਣ ਜਦੋਂ ਇਹ ਬਣ ਗਿਆ ਤਾਂ ਤੁਸੀਂ ਸਭ ਵੀ ਤੁਹਾਨੂੰ ਤੁਹਾਨੂੰ ਇੱਧਰ ਦੇ ਦੇਖੋਗੇ ਯਾਰ ਹਾਂ ਕਿੰਨੀ ਵਧੀਆ ਸਕੂਲ ਆਨੇ ਵਾਲੇ ਟੀਚਰਸ ਥੋੜਾ ਵੀ ਦਿਲ ਕਰੂਗਾ ਕਿ ਅਸੀਂ ਆਪਣੇ ਬੱਚੇ ਨੂੰ ਮੰਗੇ ਸਕੂਲ ਨਾ ਡੋਟਾ ਕੇ ਵਧੀਆ ਸਕੂਲ ਚ ਬੜਾਈਏ ਤਾਂ ਇਨਫਰਾਸਟ੍ਰਕਚਰ ਬਣਾਉਣ ਦੀ ਲੋੜੋਂ ਬਣਾ ਰਹੇ ਤੇ ਜਿੱਥੇ-ਇਥੇ ਵੀ ਕੋਈ ਇਦਾਂ ਦੀ ਆਂਦੀ ਹੈ ਕੰਪਲੇਂਟ ਤੇ ਕਾਰਵਾਈ ਕਰਦਾ। ਮੈਂ ਦੇਖ ਜਿਹੜਾ ਕਿਸਾਨਾਂ ਦਾ ਮਸਲਾ ਚੱਲ ਰਿਹਾ ਜੋ ਪਿੱਛੇ ਟੋਕਿਆ ਜਾ ਰਿਹਾ। ਜੀ ਮੈਂ ਦੇਖੋ ਜੀ ਮੈਂ ਮੇਰੇ ਕੋਲ ਜੋ ਡਿਪਾਰਟਮੈਂਟ ਹੈ ਸਿੱਖਿਆਪਤੀ ਜਾਂ ਮੇਰੇ ਹਲਕੇਪਤੀ ਜਾਂ ਉਹਦੇ ਬਾਰੇ ਤੁਸੀਂ ਪੁੱਛੋ ਆ। ਪਰ ਲੱਗਦਾ ਜੀ ਹਰਿਆਣਾ ਸਰਕਾਰ ਮੈਂ ਦੇਖੋ ਤੁਸੀਂ ਸਭ ਦੇਖੋ ਮੈਂ ਆਪ ਸਭ ਨੂੰ ਵੀ ਬੇਨਤੀ ਹੈ ਕਿ ਐਜੂਕੇਸ਼ਨ ਹੀ ਸਾਰੇ ਸਾਰੇ ਮਸਲਿਆਂ ਦਾ ਹੱਲ ਹੈ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਯੂਨੈਸਕੋ ਵਰਗੇ ਪਲੇਟਫਾਰਮ ਤੇ ਪ ਤਰੀ ਨੂੰ ਰਿਪਰੈਜ਼ੈਂਟ ਕਰਨ ਦੇਸ਼ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਕਵਰੇਜ ਹੁੰਦਾ ਕਿ ਕੋਈ ਇੱਕ ਮਾੜਾ ਇਨਸੀਡੈਂਟ ਅਸੀਂ ਕਿਹਦੇ ਸਕੂਲ ਚੋਂ ਆਂਦਾ ਉਹਦੀ ਅਸੀਂ ਖਬਰਾਂ ਬਹੁਤ ਚਲਾਉਂਦੇ ਤੇ ਲੋਕ ਵੀ ਦੇਖਦੇ ਪਰ ਬਹੁਤ ਚੰਗੀ ਚੰਗੀ ਕੋਸ਼ਿਸ਼ਾਂ ਜਿਹੜੀਆਂ ਸਰਕਾਰੀ ਸਕੂਲਾਂ ਚੱਲ ਰਹੀਆਂ ਉਸ ਨੂੰ ਸਪੇਸ ਦੇਣੀ ਤਾਂ ਹੀ ਮੇਰੀ ਬੇਨਤੀ ਹੈ ਮੈਂ ਹੁਣ ਇੱਥੇ ਕੁਝ ਹੋਰ ਬੋਲਾਂਗਾ ਤਾਂ ਇਹ ਖਬਰ ਉਹ ਲੱਗ ਚੁਗੀ ਤਾਂ ਆਪ ਸਭ ਦੇ ਰਹੀ ਤੇ ਦੂਜੀ ਇਹ ਵੀ ਹੈ ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਵੀ ਕਮੀ ਹੈ ਤੁਸੀਂ ਜ਼ਰੂਰ ਦੱਸੋ ਜਿੱਥੇ ਤੇ ਪਤਾ ਲੱਗਦਾ ਅਗਰ ਕੋਈ ਸਕੂਲ ਹਜੇ ਵੀ ਖਾਸ ਕਰਕੇ ਲੁਧਿਆਣੇ ਦੇ ਮਾਛੀਵਾੜੀ ਏਰੀਆ ਦੇ ਵਿੱਚ ਜਿਹੜਾ ਹੈ ਉੱਥੇ ਬਹੁਤ ਕੰਮ ਹੋਣ ਵਾਲਾ ਅਸੀਂ ਉੱਥੇ ਸਪੈਸ਼ਲ ਤਰਜੀਹ ਦੇ ਰਹੇ ਹਾਂ ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕੰ ਹਾਣੇ ਨੂੰ ਜਿਹੜੇ ਹੋਰ ਨਵੇਂ ਸਕੂਲ ਹੈ ਕਿ ਦਵਾਈ ਨਗਰ ਛੰਡਹਰੀ ਕਲਾਚ ਉਹਦਾ ਜਿਹੜਾ ਅਸੀਂ ਉਹ ਵੀ ਜਿਹੜਾ ਹੈ ਉਹ ਲੋਕ ਕਰਪਰ ਕਰਨਗੇ ਸਰ ਇੱਕ ਗੈਸਪੁਰੇ ਸਕੂਲ ਦਾ ਮੁੱਦਾ ਕਾਫੀ ਉੱਠਿਆ ਸੀਗਾ ਉੱਥੇ ਜਿਹੜੇ ਸਟੂਡੈਂਟਸ ਹਾਂਜੀ ਉੱਥੇ ਕੰਪਲੇਂਟ ਆਈ ਸੀ ਕਿ ਜੀ ਮਿੱਡੇ ਮੀਲ ਦੇ ਵਿੱਚ ਕੋਈ ਕਪੜਾ ਹੈ ਤੇ ਉਸ ਦੇ ਉੱਤੇ ਅਸੀਂ ਇਨਕੁਆਇਰੀ ਕਰਕੇ ਟੀਚਰਸ ਦੇ ਖਿਲਾਫ ਐਕਸ਼ਨ ਲਿਆ ਹੈ